ਉਹਨਾਂ ਦੀ ਮਨਸ਼ਾ 'ਚ ਇਹ ਫਰਕ ਸੀ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਪੁੱਤ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਸੀ। ਸਰਸੇ ਵਾਲੇ ਸਾਹਿਬ ਦੀਆਂ ਉਹਨਾਂ ਨੇ ਵੋਟਾਂ ਲੈਣੀਆਂ। ਜਿੰਨੇ ਵੀ ਲੀਡਰ ਸੀ ਜਿਹੜੇ ਪੰਥਕ ਹਿਤੈਸ਼ੀ ਔਰ ਪਾਰਟੀ ਨੂੰ ਉੱਪਰ ਲਿਜਾਣਾ ਚਾਹੁੰਦੇ ਸੀ, ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਸੀ, ਉਹ ਪਾਰਟੀ ਨੂੰ ਥੱਲੇ ਜਾਂਦਾ ਦੇਖ ਰਹੇ ਸੀ, ਪਾਰਟੀ ਦਾ ਉਹ ਫਿਊਚਰ ਦੇਖ ਰਹੇ ਸੀ। ਇੱਕ ਪਰਿਵਾਰ ਵੱਲੋਂ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ, ਉਹਦੇ ਨਾਲ shiromani_akali_dal ਦੇ ਵਿੱਚ ਬਹੁਤ ਵੱਡਾ ਨਿਗਾਰ ਆ ਗਿਆ। ਉਹ ਲੋਕਾਂ ਨੇ ਹੁਣ ਲੋਕ ਸਭਾ ਦੇ ਵਿੱਚ ਮੋਹਰ ਲਾਤੀ, ਸਿਰਫ ਤੇ ਸਿਰਫ ਇੱਕ ਉਸ ਪਰਿਵਾਰ ਦਾ ਇੱਕ ਮੈਂਬਰ ਜਿੱਤਿਆ, ਔਰ ਉਹ ਵੀ ਕਿਸ ਤਰ੍ਹਾਂ ਜਿੱਤਿਆ ਉਹ ਸਾਰੀ ਦੁਨੀਆ ਨੂੰ ਪਤਾ, ਕਿੰਨਾ ਉੱਥੇ ਪੈਸਾ ਖਰਚ ਹੋਇਆ, ਕਿਹਦੇ ਨਾਲ ਸਮਝੌਤੇ ਕੀਤੇ ਗਏ। ਇਹ ਜਿਹੇ ਲੋਕ ਹੀ ਪਾਰਟੀ ਨੂੰ ਅੱਗੇ ਲਿਜਾ ਸਕਦੇ ਜਿਨ੍ਹਾਂ ਨੂੰ ਪਾਰਟੀ ਦੇ ਗਿਆਨ ਆ, ਜਿਨ੍ਹਾਂ ਪਰਿਵਾਰਾਂ ਨੇ ਪਾਰਟੀ ਲਈ ਕੁਰਬਾਨੀਆਂ ਕੀਤੀਆਂ। ਅਸੀਂ ਇਹ ਨਹੀਂ ਕਹਿੰਦੇ ਕਿ ਬੇਅਦਬੀ ਉਹਨਾਂ ਨੇ ਕਰਵਾਈ ਹੈ, ਪਰ ਉਹਨਾਂ ਨੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਨੂੰ ਸ਼ੈਲਟਰ ਦਿੱਤਾ, ਉਹਨਾਂ ਨੂੰ ਬਚਾਇਆ ਹੈ। ਇੱਕ ਆਪਾਂ ਤੀਲੀ ਲਾ ਲੈਂਦੇ ਹਾਂ, ਹੌਲੀ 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 ਫਿਰ ਉਹ ਬਹੁਤ ਵੱਡੀ ਭਾਂਬੜ ਬਣ ਜਾਂਦਾ। ਇਹ ਹੁਣ ਭਾਂਬੜ ਬਣ ਗਿਆ, ਔਰ ਇਸ ਭਾਂਬੜ ਨੂੰ ਕੰਟਰੋਲ ਕਰਨਾ, ਕਾਬੂ ਕਰਨਾ, ਇਹ ਸਰਦਾਰ ਸੁ ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਵੱਡੀ ਇੱਕ ਚੁਣੌਤੀ ਹੈ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। shiromani_akali_dal ਦੇ ਵਿਚਾਲੇ ਜਿਸ ਤਰ੍ਹਾਂ ਦੇ ਨਾਲ ਦੋ ਧੜੇ ਬਣ ਗਏ, ਨਾਰਾਜ਼ਗੀਆਂ ਪੈਦਾ ਹੋ ਗਈਆਂ, ਉਹਨਾਂ ਨਾਰਾਜ਼ਗੀਆਂ ਦੇ ਵਿੱਚ ਬਹੁਤ ਸਾਰੇ ਲੀਡਰਾਂ ਨੇ ਇਹ ਵੀ ਸ਼ੁਰੂ ਸ਼ੁਰੂ ਦੇ ਵਿੱਚ ਮੰਗ ਕੀਤੀ ਦਬੀਆਂ ਸੁਰਾਂ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਰਿਜ਼ਾਈਨ ਕਰ ਜਾਣ। ਧੜਾ ਉਸ ਤੋਂ ਬਾਅਦ ਬਣਦਾ ਹੈ। ਉਹਨਾਂ ਦੇ ਵਿੱਚ ਭਾਵੇਂ ਚਰਨਜੀਤ ਸਿੰਘ ਬਰਾੜ ਹੋਰਾਂ ਦੀ ਖੁੱਲ੍ਹੀ ਚਿੱਠੀ ਦਾ ਜ਼ਿਕਰ ਹੋਵੇ, ਉਸ ਤੋਂ ਪਹਿਲਾਂ ਜਗਮੀਤ ਸਿੰਘ ਬਰਾੜ ਹੋਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਸੰਗਰੂਰ ਦੀ ਜ਼ਿਮਨੀ ਚੋਣ ਤੋਂ ਬਾਅਦ ਇਹ ਗੱਲ ਕਹੀ ਸੀ, ਹਾਲਾਂਕਿ ਉਹਨਾਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਫਿਰ ਉਸ ਤੋਂ ਬਾਅਦ Bibi Parmjit Kaur ਗੁਲਸ਼ਨ, ਜਿਹੜੇ ਫਰੀਦਕੋਟ ਤੋਂ ਸਾਬਕਾ ਐਮਪੀ ਵੀ ਹੈ, ਉਹਨਾਂ ਨੇ ਵੀ ਮੀਡੀਆ ਦੇ ਵਿੱਚ ਆ ਕੇ ਗੱਲ ਕਹੀ ਕਿ shiromani_akali_dal ਦੇ ਪ੍ਰਧਾਨ ਨੂੰ ਇਹ ਜਿਹੜਾ ਵੱਡਾ ਫੈਸਲਾ ਲੈਣ ਵਾਸਤੇ ਸੋਚਣਾ ਚਾਹੀਦਾ। ਮੇਰੇ ਨਾਲ ਨੇ Bibi Parmjit Kaur ਗੁਲਸ਼ਨ। ਬੀਬੀ ਜੀ, ਦੇਖੋ, ਹੁਣ ਤਾਂ ਸਾਰਾ ਕੁਝ ਕਲੀਅਰ ਹੀ ਹੋ ਗਿਆ ਕਿ ਇੱਕ ਧੜਾ ਹੀ ਬਣ ਗਿਆ, ਨਾਰਾਜ਼ ਧੜਾ ਕਹਿ ਲਓ ਕਿ ਵੱਖਰਾ ਧੜਾ ਹੋ ਗਿਆ ਕਿ ਨਹੀਂ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮਨਜ਼ੂਰ ਨਹੀਂ। ਇਹ ਇਹਨਾਂ ਪੰਜ ਇਲੈਕਸ਼ਨ ਹਾਰਨ ਤੋਂ ਬਾਅਦ ਤੁਹਾਡਾ ਮਨ ਬਣਦਾ, ਜੇ ਮੈਂ ਤੁਹਾਡੇ ਪਾਰਟੀਕੂਲਰ ਤੁਹਾਡੇ ਡਿਸੀਜਨ ਦੀ ਗੱਲ ਕਰਾਂ, ਜਾਂ ਤੁਹਾਨੂੰ ਕਿਤੇ ਪਹਿਲਾਂ ਵੀ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਮੀਡੀਆ ਚ ਆਉਂਦੇ ਨਹੀਂ, ਕੀ ਤੁਹਾਨੂੰ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਦੋਂ ਤੋਂ ਉਹਨਾਂ ਦੇ ਹੱਥ 'ਚ ਆਈ ਹੈ ਤਾਂ shiromani_akali_dal ਨੂੰ ਕੋਈ ਬਹੁਤਾ ਉਸ ਤਰੀਕੇ ਦਾ ਬਲ ਨਹੀਂ ਮਿਲ ਰਿਹਾ ਜਿਹੜਾ ਇਸ ਤੋਂ ਪਹਿਲਾਂ ਬਾਕੀ ਪ੍ਰਧਾਨਾਂ ਦੇ ਹੁੰਦਿਆਂ ਮਿਲਦਾ ਰਿਹਾ?
ਰਵੀ ਜੀ, ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦੀ ਹਾਂ, ਸਪਸ਼ਟ ਕਰਨਾ ਚਾਹੁੰਦੀ ਕਿ ਅਸੀਂ ਕੋਈ ਧੜਾ ਨਹੀਂ ਬਣਾਇਆ, ਅਸੀਂ shiromani_akali_dal ਦਾ ਹੀ ਇੱਕ ਹਿੱਸਾ ਹੈ। ਔਰ shiromani_akali_dal ਜੋ ਨਿਗਾਰ ਆ ਚੁੱਕਾ ਹੈ ਇੱਕ ਪਰਿਵਾਰ ਦੇ ਚੱਲ ਕੇ, ਮਤਲਬ ਇੱਕ ਪਰਿਵਾਰ ਵੱਲੋਂ ਜਿਹੜੀਆਂ ਕਾਰਵਾਈਆਂ ਕੀਤੀਆਂ ਗਈਆਂ, ਉਹਦੇ ਨਾਲ shiromani_akali_dal ਦੇ ਵਿੱਚ ਬਹੁਤ ਵੱਡਾ ਨਿਗਾਰ ਆ ਗਿਆ। ਉਹ ਲੋਕਾਂ ਨੇ ਹੁਣ ਲੋਕ ਸਭਾ ਦੇ ਵਿੱਚ ਮੋਹਰ ਲਾਤੀ, ਸਿਰਫ ਤੇ ਸਿਰਫ ਇੱਕ ਉਸ ਪਰਿਵਾਰ ਦਾ ਇੱਕ ਮੈਂਬਰ ਜਿੱਤਿਆ, ਔਰ ਉਹ ਵੀ ਕਿਸ ਤਰ੍ਹਾਂ ਜਿੱਤਿਆ ਉਹ ਸਾਰੀ ਦੁਨੀਆ ਨੂੰ ਪਤਾ, ਕਿੰਨਾ ਉੱਥੇ ਪੈਸਾ ਖਰਚ ਹੋਇਆ, ਕਿਹਦੇ ਨਾਲ ਸਮਝੌਤੇ ਕੀਤੇ ਗਏ, ਕਿਹਨੂੰ ਆਪਣੀ ਪਾਰਟੀ ਨੂੰ ਦੇ ਕੈਂਡੀਡੇਟਾਂ ਨੂੰ ਹਰਾਉਣ ਵਾਸਤੇ ਔਰ ਉਸ ਪਰਿਵਾਰ ਦੀ ਜਿਹੜੀ ਹੈ ਇੱਕ ਸੀਟ ਬਚਾਉਣ ਵਾਸਤੇ ਬਹੁਤ ਸਾਰੇ shiromani_akali_dal ਦੇ ਹੀ ਕੈਂਡੀਡੇਟਾਂ ਨੂੰ ਹਰਾਇਆ ਗਿਆ, ਬਾਕੀ ਸੀਟਾਂ ਤੇ ਕੰਪਰੋਮਾਈਜ਼ ਹੋਇਆ।
ਜਾਣੀ ਬਾਕੀ ਬਾਕੀ ਸੀਟਾਂ ਤੇ ਕੰਪਰੋਮਾਈਜ਼ ਹੋਇਆ।
ਇਹ ਸਭ ਨੂੰ ਪਤਾ, ਮੇਰੇ ਕਹਿਣ ਦੀ ਗੱਲ ਨਹੀਂ ਹੈ। ਦੂਸਰੀ ਜਿਹੜੀ ਗੱਲ ਤੁਸੀਂ ਕਹੀ ਹੈ ਵੀ ਇਹ ਹੁਣ ਨਹੀਂ, ਬਹੁਤ ਲੰਬੇ ਸਮੇਂ ਤੋਂ, ਕਿਉਂਕਿ ਜਦੋਂ ਤੋਂ ਬਰਗਾੜੀ ਕਾਂਡ ਹੋਇਆ, ਜਿਹੜਾ ਅਕਸ ਪੰਥ ਦਾ ਜਿਹੜਾ ਨਿਘਾਰ ਕੀਤਾ ਪਰਿਵਾਰ ਨੇ ਕੀਤਾ, ਔਰ ਉਦੋਂ ਤੋਂ ਹੀ ਅੰਦਰੋਂ ਅੰਦਰ ਜਿਹੜੀ ਸੀ ਇਹ ਅੱਗ ਧੁਖ ਰਹੀ ਸੀ।
ਤੁਹਾਨੂੰ ਤੁਹਾਨੂੰ ਲੱਗ ਰਿਹਾ ਸੀ ਕਿ ਇੱਕ ਟਾਈਮ ਆਉਣਾ ਚਾਹੀਦਾ ਜਦੋਂ ਇਹ ਗੱਲ ਬਾਹਰ ਆਵੇ, ਪਰ ਪਰ ਚੁੱਪ ਰਹਿਣਾ ਮਜਬੂਰੀ ਰਹੀ।
ਬਿਲਕੁਲ ਨਹੀਂ, ਕੋਈ ਮਜਬੂਰੀ ਨਹੀਂ ਸੀ, ਚੁੱਪ ਵੀ ਨਹੀਂ ਸੀ ਰਹੇ। ਅੰਦਰ ਖਾਤੇ ਜਦੋਂ ਮੀਟਿੰਗਾਂ ਹੁੰਦੀਆਂ ਸੀ, ਚਾਹੇ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਸੀ, ਚਾਹੇ ਵਡਾਲਾ ਸਾਹਿਬ, ਚਾਹੇ ਜਿੰਨੇ ਵੀ ਸਾਡੇ, ਚਾਹੇ ਬੀਬੀ ਹਰਜੀਤ ਕੌਰ ਦੇ ਭਰਾ ਸਰਦਾਰ ਰਣਜੀਤ ਸਿੰਘ ਤਲਵੰਡੀ ਸੀ, ਮਤਲਬ ਜਿੰਨੇ ਵੀ ਲੀਡਰ ਸੀ ਜਿਹੜੇ ਪੰਥਕ ਹਿਤੈਸ਼ੀ ਔਰ ਪਾਰਟੀ ਨੂੰ ਉੱਪਰ ਲਿਜਾਣਾ ਚਾਹੁੰਦੇ ਸੀ, ਪਾਰਟੀ ਨੂੰ ਮਜ਼ਬੂਤ ਕਰਨਾ ਚਾਹੁੰਦੇ ਸੀ, ਉਹ ਪਾਰਟੀ ਨੂੰ ਥੱਲੇ ਜਾਂਦਾ ਦੇਖ ਰਹੇ ਸੀ, ਪਾਰਟੀ ਦਾ ਉਹ ਫਿਊਚਰ ਦੇਖ ਰਹੇ ਸੀ। ਉਹਨਾਂ ਦੇ ਅੰਦਰ ਇੱਕ ਦਰਦ ਸੀ, ਇੱਕ ਚੀਜ਼ ਸੀ, ਕਿਉਂਕਿ ਸਾਰੇ ਪਰਿਵਾਰ ਜਿਹੜੇ ਅੱਜ ਇੱਥੇ ਬੈਠੇ ਹੈ, ਉਹਨਾਂ ਪਰਿਵਾਰਾਂ ਨੇ ਇਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ, ਪਾਰਟੀ ਨੂੰ ਖੜ੍ਹਾ ਕਰਨ ਵਾਸਤੇ ਬਹੁਤ ਵੱਡੇ ਸੰਘਰਸ਼ ਕੀਤੇ ਆ, ਬਹੁਤ ਵੱਡੀਆਂ ਤਲਵੰਡੀ ਪਰਿਵਾਰ ਦੀ ਕੁਰਬਾਨੀਆਂ, ਗੁਲਸ਼ਨ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀਆਂ, ਵਡਾਲਾ ਪਰ ਕਿਹੜੇ ਕਿਹਦੇ ਕਿਹਦੇ ਨਾਲ ਲਵਾਂ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਉਹਨਾਂ ਦੀ ਵੀ ਕੋਈ ਕੁਰਬਾਨੀ ਘੱਟ ਨਹੀਂ ਹੈ।
ਬੇਸ਼ੱਕ ਬਹੁਤ ਵੱਡੀਆਂ ਕੁਰਬਾਨੀਆਂ ਨੇ ਤਲਵੰਡੀ ਪਰਿਵਾਰ
ਸੋ ਅੰਦਰੋਂ ਖਾਤੇ ਇਹ ਅੱਗ ਬਹੁਤ ਦੇਰ ਤੋਂ ਝੁਲਸਦੀ ਕਰ ਰਹੀ ਸੀ, ਪਰ ਇਹ ਜੋ ਤੁਹਾਨੂੰ ਪਤਾ ਹੈ ਕਿ ਜਦੋਂ ਅੱਗ ਇੱਕ ਆਪਾਂ ਤੀਲੀ ਲਾ ਲੈਂਦੇ ਹਾਂ, ਹੌਲੀ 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 ਫਿਰ ਉਹ ਬਹੁਤ ਵੱਡੀ ਭਾਂਬੜ ਬਣ ਜਾਂਦਾ। ਇਹ ਹੁਣ ਭਾਂਬੜ ਬਣ ਗਿਆ, ਔਰ ਇਸ ਭਾਂਬੜ ਨੂੰ ਕੰਟਰੋਲ ਕਰਨਾ, ਕਾਬੂ ਕਰਨਾ, ਇਹ ਸਰਦਾਰ ਸੁ ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਵੱਡੀ ਇੱਕ ਚੁਣੌਤੀ ਹੈ, ਜਿਹੜੀ ਉਹ ਇਹਨੂੰ ਫੇਸ ਨਹੀਂ ਕਰ ਸਕਣਗੇ। ਸੋ ਅੱਜ ਤੁਸੀਂ ਦੇਖਿਆ ਹੀ ਹੈ ਕਿ ਬਹੁਤ ਵੱਡੇ ਫੈਸਲੇ ਲਏ ਗਏ ਆ ਇਸ ਜਿਵੇਂ ਅਕਾਲੀ ਸੁਧਾਰ ਲਹਿਰ ਦਾ ਜਿਹੜਾ ਇਹ ਚਲ ਚਲਾ ਰਹੇ ਆ, ਬਹੁਤ ਵੱਡੇ ਵੱਡੇ ਪੱਧਰ 'ਤੇ ਹਜੇ ਕਮੇਟੀਆਂ ਬਣਨੀਆਂ। ਅੱਜ ਵਡਾਲਾ ਸਾਹਿਬ ਨੂੰ ਕਨਵੀਨਰ ਬਣਾਇਆ, ਬੜੇ ਸੁਲਝੇ ਔਰ ਬੜੇ ਕੁਰਬਾਨੀ ਵਾਲੇ ਪਰਿਵਾਰ ਹੈ।
ਬੜਾ ਸਿੱਖ ਇਤਿਹਾਸ, ਪਾਰਟੀ ਦਾ ਇਤਿਹਾਸ ਉਹਨਾਂ ਨੂੰ ਸਾਰਾ, ਮਤਲਬ ਇਹ ਜਿਹੇ ਲੋਕ ਹੀ ਪਾਰਟੀ ਨੂੰ ਅੱਗੇ ਲਿਜਾ ਸਕਦੇ ਜਿਨ੍ਹਾਂ ਨੂੰ ਪਾਰਟੀ ਦੇ ਗਿਆਨ ਆ, ਜਿਨ੍ਹਾਂ ਪਰਿਵਾਰਾਂ ਨੇ ਪਾਰਟੀ ਲਈ ਕੁਰਬਾਨੀਆਂ ਕੀਤੀਆਂ।
shiromani_akali_dal ਦੀ ਸਰਕਾਰ ਦੇ ਵੱਲੋਂ ਜਾਂ ਫਿਰ ਸਰਕਾਰ ਚਲਾਉਣ ਵਾਲੇ ਉਹਨਾਂ ਇੰਜਨਸ ਦੇ ਵੱਲੋਂ, ਜਿਵੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਸੀ, ਤੁਹਾਨੂੰ ਉਦੋਂ ਤੋਂ ਲੱਗਦਾ ਸੀ ਕਿ ਮਤਲਬ ਉਹਨਾਂ ਨੇ ਕੁਝ ਗਲਤੀਆਂ ਕਰਤੀਆਂ ਹੋ ਗਈਆਂ ਜਾਂ ਜਾਣਬੁੱਝ ਕੇ ਕੀਤੀਆਂ ਜਾਂ ਮਨਸ਼ਾ ਦੇ ਵਿੱਚ ਕੋਈ ਨਾ ਕੋਈ ਉਹਨਾਂ ਦੇ ਖੋਟ ਸੀ?
ਸਰਦਾਰ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਹੋਵੇ, ਉਹਨਾਂ ਦੀ ਧਰਮ ਪਤਨੀ ਸੈਂਟਰ ਦੇ ਵਿੱਚ ਵਜ਼ੀਰ ਬੈਠੀ ਹੋਵੇ, ਸਰਕਾਰ ਪੰਥ ਦੀ ਹੋਵੇ, ਤੇ ਫਿਰ ਉਹ ਲੋਕ ਲੱਭੇ ਨਾ ਜਾਣ, ਉਹ ਲੋਕਾਂ ਨੂੰ ਉਸ ਸਮੇਂ 'ਚ ਸਜ਼ਾਵਾਂ ਨਾ ਮਿਲਣ, ਤਾਂ ਫਿਰ ਇਹ ਤਾਂ ਬਿਲਕੁਲ ਸਾਫ਼ ਹੈ ਕਿ ਇਹਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਕਿ ਬੇਅਦਬੀ ਉਹਨਾਂ ਨੇ ਕਰਵਾਈ ਹੈ, ਪਰ ਉਹਨਾਂ ਨੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਉਹਨਾਂ ਨੂੰ ਸ਼ੈਲਟਰ ਦਿੱਤਾ, ਉਹਨਾਂ ਨੂੰ ਬਚਾਇਆ ਹੈ।
ਉਹਨਾਂ ਦੀ ਕਿਸੇ ਕਾਰਨ ਰਹੀ ਜਾਂ ਮਨਸ਼ਾ 'ਚ ਫਰਕ ਸੀ?
ਉਹਨਾਂ ਦੀ ਮਨਸ਼ਾ 'ਚ ਇਹ ਫਰਕ ਸੀ ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੇ ਪੁੱਤ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਸੀ। ਸਰਸੇ ਵਾਲੇ ਸਾਹਿਬ ਦੀਆਂ ਉਹਨਾਂ ਨੇ ਵੋਟਾਂ ਲੈਣੀਆਂ।
ਬਰਗਾੜੀ ਔਰ ਕੋਟਕਪੂਰਾ ਦੇ ਵਿੱਚ ਵਾਪਰੀਆਂ ਉਹ ਘਟਨਾਵਾਂ ਇੰਨੀਆਂ ਸੈਂਸਿਟਿਵ ਸੀ ਕਿ shiromani_akali_dal ਇਸ ਕਗਾਰ ਤੇ ਪਹੁੰਚ ਗਿਆ। ਉਹਦਾ ਸਾਰੇ ਲੀਡਰ ਵੀ ਜ਼ਿਕਰ ਕਰਦੇ ਔਰ Bibi Parmjit Kaur ਗੁਲਸ਼ਨ ਹੋਰਾਂ ਨੇ ਵੀ ਜ਼ਿਕਰ ਕੀਤਾ ਕਿ ਸਾਡੀ ਨਾਰਾਜ਼ਗੀ ਉਦੋਂ ਤੋਂ ਹੀ ਚੱਲ ਰਹੀ ਸੀ, ਸਾਨੂੰ ਸਮਝ ਆ ਰਹੀਆਂ ਸੀ ਚੀਜ਼ਾਂ ਕਿ ਅੰਦਰ ਖਾਤੇ ਚੱਲ ਕੀ ਰਿਹਾ। ਉਹ ਕਹਿੰਦੇ ਜੇਕਰ ਅਜਿਹਾ ਨਾ ਹੋਇਆ ਹੁੰਦਾ ਤਾਂ ਸ਼ਾਇਦ shiromani_akali_dal ਨੂੰ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਆਪਣੇ ਸਹਿਯੋਗੀ ਗੁਰਦੇਵ ਸਿੰਘ ਨਾਲ ਮੈਂ ਰਵੀ ਸੰਗਰਾਹੂਰ ਦਾ unmute, ਚੰਡੀਗੜ੍ਹ।